ਨਾਨਕ ਹਉ ਹਉ ਕਰਤੇ ਖਪ ਮੂਏ, ਖੂਹਣ ਲੱਖ ਅਸੰਖ, ਸਤਿਗੁਰ ਮਿਲੇ ਸੋ ਉਬਰੇ, ਸਾਚੇ ਸ਼ਬਦ ਅਲੰਖ।
ਨਾਨਕ ਹਉ ਹਉ ਕਰਤੇ ਖਤਮ ਹੋਏ, ਖੂਹਣ ਲੱਖ ਅਸੰਖ। ਹਉ ਹਉ ਕਰਦੇ ਤਾਂ ਹੰਕਾਰ ਦੇ ਵਿੱਚ ਤਾਂ ਕਿੰਨੀਆਂ ਹੀ ਖੂਹਣੀਆਂ ਅਸੰਖਾਂ ਹੀ ਲੋਕ ਜਿਹੜੇ ਨੇ ਪੂਰਾ ਪੂਰ ਖੱਪ ਕੇ ਮਰ ਗਏ ਨਾਮ ਦਾ ਵਿਰੋਧ ਕਰਦੇ ਕਰਦੇ, ਆਪਣੇ ਭਾਣੇ ਚੱਲਦੇ ਚੱਲਦੇ ਪਤਾ ਨਹੀਂ ਕਿੰਨੇ ਖੂਹਣੀਆਂ ਇੱਥੇ ਲੋਕ ਮਰੀ ਜਾਂਦੇ ਨੇ, ਖੱਪ ਗਏ ਇੱਥੇ, ਪ੍ਰਾਪਤੀ ਕੁਛ ਨਹੀਂ ਹੋਈ। ਖੂਹਣ ਲੱਖ ਅਸੰਖ ਸਤਿਗੁਰ ਮਿਲੇ ਸੋ ਉਬਰੇ। ਜਿਹਨਾਂ ਨੂੰ ਸੱਚ ਦਾ ਗਿਆਨ ਮਿਲ ਗਿਆ ਨਾ, ਸਮਝ ਆ ਗਿਆ, ਉਹ ਥੋੜੇ ਜਿਹੇ ਉੱਪਰ ਨੂੰ ਆਏ ਨੇ, ਉਹ ਉਭਰੇ ਨੇ, ਨਹੀਂ ਤਾਂ ਡੁੱਬੇ ਹੀ ਸੀ ਹੋਏ ਸੀਗੇ। ਸੱਚ ਸ਼ਬਦ ਅਲੱਖ, ਅਲੰਖ ਨਹੀਂ ਅਲੱਖ। ਕਾਹਦੇ ਨਾਲ? ਸੱਚੇ ਸ਼ਬਦ ਨਾਲ, ਸੱਚੇ ਉਪਦੇਸ਼ ਨਾਲ। ਉਹ ਕਿਹੋ ਜਿਹਾ ਉਪਦੇਸ਼ ਅਲੱਖ ਹੈ, ਉਹ ਮਨੁੱਖੀ ਬੁੱਧੀ ਦੀ ਸਮਝ ਤੋਂ ਤਾਂ ਹੈ ਪਰੇ ਹੀ, ਪਰ ਉਹ ਜੇ ਸਮਝ ਆ ਜਾਵੇ ਨਾ ਫਿਰ ਉੱਭਰੇ ਹੁੰਦੇ ਨੇ ਉੱਤੇ ਨੂੰ। ਮਨੁੱਖੀ ਬੁੱਧੀ ਨਹੀਂ ਉਹਨੂੰ ਸਮਝ ਸਕਦੀ ਛੇਤੀ ਕਹਿੰਦੇ, ਪਰ ਜੇ ਉਹ ਸਮਝ ਆ ਜਾਵੇ ਤਾਂ ਉੱਭਰੇ ਹੁੰਦੇ ਨੇ। ਗੁਰਬਾਣੀ ਦੇ ਉਪਦੇਸ਼, ਗੁਰਬਾਣੀ ਦਾ ਉਹੀ ਉਪਦੇਸ਼ ਹੈ। ਜੇ ਨਹੀਂ ਸਮਝ ਆਇਆ ਉੱਭਰਿਆ ਕੋਈ ਵੀ ਨਹੀਂ ਆਇਆ ਤੋਂ ਉੱਪਰ। ਸਮਝ ਆਏ ਤੇ ਉੱਭਰਦੇ ਨੇ। ਸਮਝ ਆਏ ਤੋਂ ਬਾਅਦ ਫਿਰ ਇੱਛਾ ਉਹਦੀ ਉੱਭਰਨ ਵਾਲੇ ਦੀ, ਉੱਭਰਨਾ ਚਾਹੁੰਦਾ ਹੈ ਨਹੀਂ ਉੱਭਰਨਾ ਚਾਹੁੰਦਾ, ਫਿਰ ਉਹਦੀ ਇੱਛਾ ਤੇ ਖੜੀ ਹੈ ਗੱਲ।
ਅੱਛਾ, ਇੱਥੇ ਸਤਿਗੁਰ ਮਿਲੇ ਸੋ ਜਿਹੜਾ ਸਿੰਗੂਲਰ ਆਉਂਦਾ, ਇਹਦਾ ਭਾਵ ਹੈ ਵੀ ਮਨ ਨੇ ਸਤਿਗੁਰ ਨੂੰ ਮਿਲਣਾ ਜਾ ਕੇ, ਹੈ ਜੀ?
ਸੱਚ ਦੇ ਗਿਆਨ ਨੂੰ ਮਿਲੇ ਤੋਂ ਬਾਅਦ ਸਤਿਗੁਰ ਨੂੰ ਨਹੀਂ ਮਿਲਣਾ, ਸੱਚ ਦਾ ਗਿਆਨ ਮਿਲਿਆ, ਕਿੱਥੋਂ ਮਿਲਿਆ, ਕਿਵੇਂ ਮਿਲਿਆ, ਗੱਲ ਅਲੱਗ ਹੈ।
ਚੇਤਨ ਦੀ ਗੱਲ ਨਹੀਂ ਹੋ ਰਹੀ, ਸਤਿਗੁਰ ਨੂੰ ਜਿਹੜੇ ਮਿਲ ਗਏ ਜਾ ਕੇ।
ਨਾ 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 ਨਹੀਂ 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 ਉੱਭਰਨਾ ਅਜੇ, ਅਜੇ ਉੱਭਰਿਆ ਹੀ ਹੈ, ਉਹ ਮਿਲ ਗਿਆ ਫਿਰ ਜਾ ਕੇ, ਅਜੇ ਉੱਪਰ ਆਇਆ ਉਹ ਥੋੜਾ ਜਿਹਾ, ਉਹਨੂੰ ਪਤਾ ਹੀ ਲੱਗਿਆ ਜੋ ਵੀ ਮੈਂ ਕੁਝ ਕਰਨਾ, ਕੀ ਕਰਨਾ ਕੀ ਨਹੀਂ ਕਰਨਾ। ਸੱਚ ਦਾ ਗਿਆਨ ਸੁਣੇ ਤੋਂ ਬਾਅਦ ਉੱਭਰੇ ਨੇ ਥੋੜਾ ਜਿਹਾ, ਉਹ ਕੰਨ ਕੰਨ ਅਰ ਅੱਖਾਂ ਬਾਹਰ ਆਈਆਂ ਨੇ ਪਾਣੀ ਤੋਂ ਉਹਨਾਂ ਦੀਆਂ, ਡੁੱਬੇ ਹੋਏ ਅੱਖਾਂ ਕੰਨੇ ਬਾਹਰ ਨਿਕਲੇ ਨੇ, ਜੋ ਉੱਭਰੇ ਲਫ਼ਜ਼ ਹੈ, ਬਾਹਰ ਨਹੀਂ ਨਿਕਲੇ ਅਜੇ।
ਡੂਬਾ ਥਾ ਮੈਂ ਉੱਭਰਿਆ।
ਹਾਂ ਉੱਭਰਿਆ।
ਜਿਨ੍ਹਾਂ ਸਤਿਗੁਰ ਇੱਕ ਮਨ ਸੇਵਿਆ, ਤਿਨ ਜਨ ਲਾਗੋਂ ਪਾਏ, ਗੁਰ ਸ਼ਬਦੀ ਹਰ ਮਨ ਵਸੈ, ਮਾਇਆ ਕੀ ਭੁਖ ਜਾਏ।
ਜਿਨ੍ਹਾਂ ਸਤਿਗੁਰ ਇੱਕ ਮਨ ਸੇਵਿਆ, ਜਿਨ੍ਹਾਂ ਜਨਾਂ ਨੇ ਸਤਿਗੁਰ ਨੂੰ ਇੱਕ ਮਨ ਇੱਕ ਚਿੱਤ ਹੋ ਕੇ ਸੇਵਿਆ, ਐ ਕਹ ਲਓ ਸ਼ਬਦ ਵਿਚਾਰ ਕੀਤੀ ਹੈ, ਇੱਕ ਮਨ ਇੱਕ ਚਿੱਤ ਹੋ ਕੇ ਗੁਰ ਕੇ ਭਾਣੇ ਚੱਲੇ ਨੇ, ਕਹ ਲਓ ਜਿਹੜੇ ਇੱਕ ਮਨ ਇੱਕ ਚਿੱਤ ਹੋ ਕੇ ਦੁਚਿੱਤੀ ਤਿਆਗ ਕੇ ਗੁਰ ਕੇ ਭਾਣੇ ਚੱਲੇ ਨੇ, ਤਿੰਨ ਜਨ ਲਾਗੂ ਪਾਏ, ਉਹ ਜਨ ਨੇ ਜਿਹੜੇ, ਉਹਨਾਂ ਦੇ ਮੈਂ ਵੀ ਪਿੱਛੇ ਲੱਗਣਾ ਚਾਹੁੰਦਾ। ਪਾਏ ਦਾ ਮਤਲਬ ਉਹਨਾਂ ਦੇ ਪਿੱਛੇ ਲੱਗਣਾ, ਉਸੇ ਰਸਤੇ ਜਾਣਾ, ਉਹਨਾਂ ਦਾ ਮਾਰਗਦਰਸ਼ਨ ਹੈ ਜਿਹੜਾ ਦੱਸਿਆ ਹੋਇਆ ਮਾਰਗ ਹੈ ਜਿਹੜਾ, ਉਹਦੇ ਤੇ ਚੱਲਣਾ ਚਾਹੁੰਦਾ, ਉਸੇ ਰਸਤੇ ਤੇ ਚੱਲਣਾ ਚਾਹੁੰਦਾ।
ਜਿਨ੍ਹਾਂ ਸਤਿਗੁਰ ਇੱਕ ਮਨੀ ਸੇਵਿਆ, ਪੜਾਂਗੇ ਨਾ ਜੀ, ਇੱਕ ਮਨ ਹੋ ਕੇ ਸੇਵਿਆ ਜਿਨ੍ਹਾਂ ਨੇ,
ਹਾਂ,
ਤਿੰਨ ਜਨ ਲਾਗੂ ਪਾਏ।
ਉਹਨਾਂ ਦੇ ਪਿੱਛੇ ਲੱਗਣਾ ਚਾਹੁੰਦਾ।
ਗੁਰ ਸ਼ਬਦੀ ਹਰ ਮਨੀ ਵਸੈ, ਮਾਇਆ ਕੀ ਭੁੱਖ ਜਾਏ।
ਗੁਰ ਸ਼ਬਦੀ ਉਹਨਾਂ ਦੇ ਉਪਦੇਸ਼ ਨਾਲ, ਉਹਨਾਂ ਦਾ ਉਪਦੇਸ਼ ਹੈਗਾ ਕੀ ਹੈ, ਉਹ ਕਹਿੰਦਾ ਹਰ ਜਿਹੜਾ ਤੇਰੇ ਮਨ ਵਿੱਚ ਵਸਦਾ, ਉਹ ਹਰ ਬਾਹਰ ਨਹੀਂ ਦੱਸਦੇ। ਉਹਨਾਂ ਦੇ ਉਪਦੇਸ਼ ਅਨੁਸਾਰ ਹਰ ਮਨ ਦੇ ਵਿੱਚ ਹੀ ਹੈ, ਅੰਦਰੋਂ ਟੋਲਣਾ ਬਾਹਰੋਂ ਨਹੀਂ ਟੋਲਣਾ, ਬਾਹਰ ਟੋਲੇ ਸੇ ਭਰਮ ਭੁਲਾਈ। ਮਨ ਵਸੈ ਮਾਇਆ ਕੀ ਭੁੱਖ ਜਾਏ। ਜਿਹੜੀ ਮੂਰਤੀ ਵਾਲੀ ਭੁੱਖ ਹੈ ਨਾ, ਮਾਇਆ ਦੀ ਬਾਹਰਲੀ ਮੂਰਤੀ ਜੋ ਹੈ, ਇਹ ਸਰੀਰ ਚ ਹੈ ਬਾਹਰਲੇ ਚ, ਜਿਹੜੇ ਜੋਗੀ ਟੋਲਦੇ ਤੇ ਇਹ ਭੁੱਖ ਚਲੀ ਜਾਂਦੀ ਹੈ, ਉਹ ਬਾਹਰ ਨਹੀਂ ਟੋਲਦੇ, ਮਾਇਆ 'ਚ ਨਹੀਂ ਟੋਲਦੇ, ਮਾਇਆ 'ਚ ਨਹੀਂ ਹੈਗਾ, ਬਾਹਰ ਮੁਖੀ ਹੋ ਕੇ ਨਹੀਂ ਟੋਲਦੇ, ਉਹ ਅੰਤਰਮੁਖੀ ਹੋ ਰਹਿੰਦੇ ਨੇ ਫਿਰ।
ਠੀਕ ਹੈ ਜੀ, ਬੜਾ ਸਪਸ਼ਟ ਲਿਖਿਆ ਜੀ, ਗੁਰ ਸ਼ਬਦੀ ਹਰ ਮਨੀ ਵਸੈ, ਵੀ ਹਰ ਜਿਹੜਾ ਮਨ ਦੇ ਵਿੱਚ ਵਸਦਾ ਗੁਰ ਸ਼ਬਦ ਦੱਸਦਾ ਆਪਾਂ ਨੂੰ ਹੈ ਜੀ।
ਉਹੀ ਗੁਰ ਸ਼ਬਦ ਹੈ ਜਿਹੜਾ ਕਹਿੰਦਾ ਮਨ ਦੇ ਵਿੱਚ ਵਸਦਾ, ਬਾਕੀ ਸ਼ਬਦ ਗੁਰ ਸ਼ਬਦ ਨਹੀਂ ਹੈ। ਗਿਆਨ ਦਾ ਸ਼ਬਦ ਉਹ ਹੈ, ਗਿਆਨ ਬਾਣੀ ਉਹ ਹੈ ਜਿਹੜੀ ਇਹ ਸਾਨੂੰ ਦੱਸੇ ਵੀ ਮਨ ਦੇ ਅੰਦਰ ਵਸਦਾ ਤੇਰੇ, ਜਿਹੜਾ ਬਾਹਰ ਕਹਿੰਦਾ ਗੁਰ ਸ਼ਬਦ ਨਹੀਂ ਹੈ।
ਤੇ ਇਹਦੇ ਨਾਲ ਮਾਇਆ ਕੀ ਭੁੱਖ ਜਾਏ, ਮਨ ਕਾਬੂ ਚ ਆ ਜਾਂਦਾ, ਫੇਰ ਭੁੱਖਿਆਂ ਭੁੱਖ ਨਾ ਉਤਰੀ ਵਾਲਾ ਕੰਮ ਖਤਮ ਹੋ ਜਾਂਦਾ ਹੈ ਜੀ।
ਹਾਂ, ਮਾਇਆ ਦਾ ਕੰਮ ਹੀ ਖਤਮ ਹੋ ਗਿਆ, ਜੇ ਮਨ ਦੇ ਵਿੱਚ ਵਸਦਾ, ਮਨ ਦੇ ਅੰਦਰ ਹੀ ਸਭ ਮਿਲ ਜਾਣਾ।
ਠੀਕ ਹੈ ਜੀ। ਸੇ ਜਨ ਨਿਰਮਲ ਉਜਲੇ, ਜੇ ਗੁਰਮੁਖੀ ਨਾਮ ਸਮਾਏ, ਨਾਨਕ ਹੋਰ ਪਾਤਸ਼ਾਹੀਆਂ ਕੂੜੀਆਂ, ਨਾਮੀ ਰਤੇ ਪਾਤਸ਼ਾਹ।
ਉਹ ਜਿਹੜੇ ਜਨ ਨੇ, ਉਹ ਸੱਜਣ ਨੇ ਜਿਹੜੇ ਗੁਰਮੁਖ ਨੇ, ਜਿਹੜੇ ਗੁਰਸਿੱਖ ਨੇ, ਉਹ ਨਿਰਮਲ ਨੇ, ਉਹਨਾਂ ਅੰਦਰ ਮੈਲ ਨਹੀਂ ਹੈ, ਉਜਲੇ ਨੇ, ਉਹਨਾਂ ਦੇ ਮੁਖ ਉਜਲੇ ਨੇ। ਤੇ ਗੁਰਮੁਖ ਨਾਮ ਸਮਾਏ, ਜਿਹੜੇ ਗੁਰਮੁਖੀ ਨਾਮ ਦੇ ਵਿੱਚ ਗੁਰਮੁਖਾਂ ਵਾਲੇ ਨਾਮ ਚ ਸਮਾਏ ਨੇ। ਗੁਰਮੁਖਾਂ ਦੇਖੋ ਗੁਰਮੁਖੀ ਨਾਮ ਹੈ ਹੁਣ, ਗੁਰਮੁਖਾਂ ਦਾ ਨਾਮ ਹੀ ਹੋਰ ਹੈ, ਇਹਦਾ ਮਤਲਬ ਹੈ ਮਨੁੱਖਾਂ ਦਾ ਨਾਮ ਹੋਰ ਹੈ। ਗੁਰਮੁਖਾਂ ਦਾ ਨਾਮ ਕੀ? ਹੁਕਮ। ਗੁਰਮੁਖ ਹੁਕਮ ਨੂੰ ਨਾਮ ਮੰਨਦੇ ਨੇ, ਜਿਹੜੇ ਹੁਕਮ ਦੇ ਵਿੱਚ ਸਮਾ ਗਏ, ਹੁਕਮ ਦੇ ਅੰਦਰ ਹੀ ਸਮਾ ਗਏ, ਜਿਹੜੇ ਭਾਣੇ ਚੱਲਦੇ ਨੇ। ਨਾਨਕ ਹੋਰ ਪਾਤਸ਼ਾਹੀਆਂ ਕੂੜੀਆਂ, ਨਾਨਕਾਂ ਹੋਰ ਜਿੰਨੀਆਂ ਪਾਤਸ਼ਾਹੀਆਂ ਦੁਨੀਆ ਦੀਆਂ ਸਭ ਝੂਠੀਆਂ ਨੇ। ਨਾਮ ਰਤੇ ਪਾਤਸ਼ਾਹ, ਜਿਹੜੇ ਹੁਕਮ ਦੇ ਰੰਗ ਚ ਰੰਗੇ ਨੇ, ਸੱਚ ਦੇ ਰੰਗ ਚ ਰੰਗੇ ਨੇ, ਉਹ ਅਸਲੀ ਪਾਤਸ਼ਾਹ ਨੇ। ਇੱਥੋਂ ਪਾਤਸ਼ਾਹ ਨਾਨਕ ਵੀ ਪਾਤਸ਼ਾਹ, ਸਾਰੀਆਂ ਪਾਤਸ਼ਾਹੀਆਂ ਹੀ ਨੇ। ਆਹ ਪਾਤਸ਼ਾਹੀ ਜਿਹੜੀ ਦਸਵੀਂ ਹੈ, ਕਹਿੰਦੇ ਮਹੱਲਾ ਕਿਉਂ ਨਹੀਂ ਲਿਖਿਆ, ਪਾਤਸ਼ਾਹੀ ਕਿਉਂ ਲਿਖਿਆ? ਲਿਖਿਆ ਹੋਇਆ ਪਾਤਸ਼ਾਹੀਆਂ ਨੇ, ਇਹ ਸੱਚੀਆਂ ਪਾਤਸ਼ਾਹੀਆਂ ਨੇ।
ਨਾਮ ਰਤੇ ਪਾਤਸ਼ਾਹ ਵੀ ਸਾਰੇ ਭਗਤ ਵੀ ਪਾਤਸ਼ਾਹੀਆਂ ਸਾਡੇ ਜਿੰਨੇ ਹੈਗੇ ਆ। ਗੁਰ
ਜਿੰਨਿਆਂ ਦੀ ਬਾਣੀ ਹੈ ਸਾਰੇ ਪਾਤਸ਼ਾਹੀ ਨੇ।
ਜਿਉ ਪੁਰਖੈ ਘਰ ਭਗਤੀ ਨਾਰ ਹੈ, ਅਤ ਲੋਚੈ ਭਗਤੀ ਭਾਏ, ਬਹੁ ਰਸ ਸਾਲਾਣੇ ਸਵਾਰਦੀ, ਖਟ ਰਸ ਮੀਠੇ ਪਾਏ।
ਜਿਉ ਪੁਰਖੇ ਘਰ ਭਗਤੀ ਨਾਰ ਹੈ, ਜਿਵੇਂ ਕਰਤੇ ਪੁਰਖ ਦੇ ਅੰਦਰ ਵਿਵੇਕ ਬੁੱਧੀ ਰੂਪੀ ਭਗਤੀ ਨਾਰ ਹੈ ਤੇ ਗੁਰਮਤਿ ਰੂਪੀ ਭਗਤੀ ਜਿਹੜੀ ਹੈ ਨਾਰ ਹੈ, ਇਸਤਰੀ ਹੈ। ਅਤਲੋਚੈ ਭਗਤੀ ਭਾਏ, ਉਹਨੂੰ ਹਰ ਵਕਤ ਇੱਛਾ ਕੀ ਹੈ? ਭਗਤੀ ਭਾਵਨਾ ਦੀ ਇੱਛਾ ਰਹਿੰਦੀ ਹੈ। ਬਈ ਭਗਤੀ ਲਾਉਣਾ ਸਾਰਾ ਸੰਸਾਰ, ਭਗਤੀ ਦੀ ਐਸੀ ਰਸੋਈ ਤਿਆਰ ਕਰਨੀ ਹੈ, ਲੰਗਰ ਐਸਾ ਤਿਆਰ ਕਰਨਾ ਭਗਤੀ ਦਾ, ਐਸਾ ਵਧੀਆ ਲੰਗਰ ਤਿਆਰ ਕਰਨਾ ਰਸ ਪਾ ਕੇ ਕਿ ਸਾਰੇ ਹੀ ਲੰਗਰ ਛਕ ਲੈਣ, ਸਾਰਿਆਂ ਨੂੰ ਸਵਾਦ ਲੱਗੇ ਲੰਗਰ ਹੈ, ਹਰ ਇੱਕ ਪ੍ਰਾਣੀ ਨੂੰ ਲੰਗਰ ਸਵਾਦ ਲੱਗੇ, ਐਸਾ ਲੰਗਰ ਤਿਆਰ ਕਰਦੀ ਹੈ ਉਹ।
ਤੇ ਸਾਰੇ ਤ੍ਰਿਪਤ ਹੋ ਕੇ ਜਾਣ।
ਤ੍ਰਿਪਤ ਹੋ ਜਾਣ, ਹਰੇਕ ਛਕ ਲਵੇ, ਜਾਣੀ ਜਿਹੜਾ ਜਿਹੋ ਜਿਹਾ ਕਿਸੇ ਦਾ ਟੇਸਟ ਚੰਗਾ ਲੱਗਦਾ ਉਹੋ ਜਿਹਾ ਹੀ ਉਹਦੇ ਚ ਮਿਲ ਜਾਂਦਾ।
ਇਹ ਜੀਵ ਦੀ ਗੱਲ ਹੋ ਰਹੀ ਹੈ?
ਨਾ ਨਾ ਨਾ, ਕਰਤਾ ਪੁਰਖ ਇੱਕ ਵਚਨ ਹੈ ਨਾ, ਜਾਂ ਪੂਰਨ ਪੁਰਖ ਹੈ,
ਹਾਂਜੀ। ਜਿਉ ਪੁਰਖੈ ਘਰੀ ਭਗਤੀ ਨਾਰ ਹੈ।
ਵਿਵੇਕ ਬੁੱਧੀ ਆ ਉਹ ਆ ਉਸੇ ਨੇ ਬਣਾਇਆ ਸਾਰਾ। ਉਹਦੇ ਅੰਦਰ ਭਗਤੀ ਦੀ ਭਾਵਨਾ ਸੀ, ਲੋਕਾਂ ਨੂੰ ਗੁਰਮਤਿ ਪੜ੍ਹਾ ਦੇਣੀ ਹੈ। ਲੋਕ ਕਿਸ ਤਰੀਕੇ ਨਾਲ ਕਿੰਨੇ ਰਸ ਪਾ ਕੇ ਗੁਰਮਤਿ ਰਚੀ ਹੈ, ਗੁਰਬਾਣੀ ਰਚੀ ਹੈ।
ਇਹਨੂੰ ਇਹ ਫਿਰ ਕਿਹਾ ਜੀ ਪ੍ਰਿਥਮ ਭਗਉਤੀ ਸਿਮਰ ਕੈ।
ਹਾਂ, ਇਹੀ ਹੈ ਫਿਰ ਭਗਵਤੀ ਸਿਮਰ ਕੇ ਗੁਰੂ ਨਾਨਕ ਲਈ ਤੇ ਆਏ, ਇਹੀ ਤਾਂ ਭਗਤੀ ਨਾਲ ਸਿਮਰੀ ਹੈ।
ਠੀਕ ਹੈ ਜੀ। ਬਹੁ ਰਸ ਅਲਾਣੇ ਸਵਾਰਦੀ ਖੱਟ ਰਸ ਮੀਠੇ ਪਾਏ।
ਸਾਰੇ ਜਿਹੜੇ ਖੱਟ ਰਸ ਨੇ ਨਾ, ਛੇ ਸ਼ਾਸਤਰਾਂ ਦੇ ਰਸ ਇਹਦੇ ਵਿੱਚ ਹੀ ਪਾਤੇ, ਛੇਆਂ ਸ਼ਾਸਤਰਾਂ ਦਾ ਸਾਰਾ ਹੀ ਰਸ ਇਹਦੇ ਵਿੱਚ ਪਾ ਕੇ ਦੇ ਦਿੱਤਾ।
ਠੀਕ ਹੈ ਜੀ। ਤਿਉ ਬਾਣੀ ਭਗਤ ਸਲਾਹੰਦੇ ਹਰ ਨਾਮੈ ਚਿਤ ਲਾਏ।
ਇਸੇ ਤਰੀਕੇ ਨਾਲ ਬਾਣੀ ਨੇ ਜਿਹੜੇ ਨੇ ਭਗਤਾਂ ਨੇ ਬਾਣੀ ਤਿਆਰ ਕੀਤੀ ਹੈ, ਉਹ ਤੁਰਕੀ ਬਾਣੀ ਦੇ ਵਿੱਚ ਇਹ ਆਇਆ ਸੀ ਜਿਹੜਾ ਮੈਸੇਜ ਭਗਤਾਂ ਨੇ ਆਇਆ ਇੱਥੇ ਤੁਹਾਡੀ ਗੁਰਬਾਣੀ ਚ ਦੇ ਦਿੱਤਾ ਉਹੀ ਮੈਸੇਜ, ਉਹੀ ਰਸ ਪਾ ਕੇ ਭਗਤਾਂ ਨੇ ਗੁਰਬਾਣੀ ਚ ਦੇ ਦਿੱਤੇ ਪਬਲਿਕ ਨੂੰ,
ਠੀਕ ਹੈ ਜੀ। ਉਹਨਾਂ ਕੋਲ ਮੱਖਣ ਆਇਆ ਸੀਗਾ ਤੇ ਆਪਾਂ ਨੂੰ ਉਹਨਾਂ ਨੇ ਦੁੱਧ ਬਣਾ ਕੇ ਦੇ ਦਿੱਤਾ ਜੀ।
ਦੁੱਧ ਬਣਾ ਕੇ ਦੇ ਦਿੱਤਾ, ਖੀਰ ਬਣਾ ਕੇ ਦੇ ਦਿੱਤੀ।
ਠੀਕ ਹੈ ਜੀ। ਤੇ ਬਾਣੀ ਭਗਤ ਸਲਾਹੰਦੇ, ਇਹ ਬਾਣੀ ਜਿਹੜੀ ਹੈ ਇਹ ਤੁਰਕੀ ਬਾਣੀ ਦੀ ਗੱਲ ਹੋ ਰਹੀ ਹੈ ਜੀ।
ਹਾਂ, ਤੁਰਕੀ ਬਾਣੀ ਦੀ ਸਿਲਸਿਲਾ ਹੈ ਗੁਰਬਾਣੀ ਇਹ।
ਠੀਕ ਹੈ, ਜਿਹਨੂੰ ਬਾਣੀ ਗੁਰੂ ਕਹਿੰਦੇ ਆਪਾਂ।
ਹਾਂ, ਉਹਦੀ ਵਡਿਆਈ ਹੈ।
ਠੀਕ ਹੈ ਜੀ। ਹਰ ਨਾਮੈ ਚਿਤ ਲਾਏ।
ਹਾਂ, ਨਾਮ ਨਾਲ ਚਿੱਤ ਜੋੜ ਕੇ ਲਾਉਂਦੇ ਨੇ ਨਾ, ਨਾਮ ਨਾਲ ਹੁਕਮ ਨਾਲ ਚਿੱਤ ਜੋੜ ਕੇ ਕੀਤਾ ਇਹਨਾਂ ਨੇ, ਸੁਣ ਕੇ ਕੀਤਾ ਮਤਲਬ ਹੈ।
ਠੀਕ ਹੈ। ਮਨ ਤਨ ਧਨ ਆਗੈ ਰੱਖਿਆ, ਸਿਰ ਵੇਚਿਆ ਗੁਰ ਆਗੈ ਜਾਏ।
ਆਪਣਾ ਮਨ ਤਨ ਧਨ ਸਾਰਾ ਉਹਨਾਂ ਨੇ ਆਪਣਾ ਕੁਝ ਨਹੀਂ ਲਗਾਇਆ ਵਿੱਚੋਂ, ਉਹ ਤਾਂ ਗੁਰੂ ਦੇ ਅੱਗੇ ਰੱਖਦਾ ਵੀ ਤੂੰ ਆਹ ਫੜ ਲੈ, ਤੇਰੇ ਵਾਲੇ ਜੋ ਸੌਦਾ ਮਿਲਿਆ ਉਹ ਹੀ ਬਣਾ ਕੇ ਅਸੀਂ ਦੇਣਾ। ਆਪਣਾ ਨਾ ਮਨ ਪਾਇਆ, ਨਾ ਹਿਰਦੇ ਚੋਂ ਕੁਝ ਪਾਇਆ, ਨਾ ਆਪਣੇ ਗਿਆਨ ਚੋਂ ਕੁਝ ਪਾਇਆ, ਆਪਣਾ ਕੁਝ ਵੀ ਨਹੀਂ ਪਾਇਆ।
ਆਪਣਾ ਆਪਾ ਬਾਹਰ ਕੱਢ ਦਿੱਤਾ ਤੇ ਗੁਰੂ ਦੇ ਅੱਗੇ ਰੱਖ ਦਿੱਤਾ ਸਾਰਾ ਉਹਨਾਂ ਨੇ।
ਅੱਛਾ
ਅਸਲ ਕੀ ਹੈ, ਮਨ ਸਿਰ ਸਤਿਗੁਰ ਦੇ ਅੱਗੇ ਵੇਚਤਾ, ਰੱਖਿਆ ਗੁਰ ਅੱਗੇ ਜਾਏ।
ਹਾਂਜੀ, ਸਿਰ ਵੇਚਿਆ ਗੁਰ ਅੱਗੇ ਜਾਏ, ਕਹਿਣ ਦਾ ਭਾਵ ਇਹੀ ਹੈ ਜੀ ਵੀ ਸਿਰ ਜਦੋਂ ਵੇਚਦਾ ਤਾਂ ਹੁਣ ਸਿਰ ਤਾਂ ਬੋਲਣ ਤੋਂ ਰਿਹਾ, ਸਿਰਫ ਗੁਰੇ ਬੋਲੇਗਾ ਹੁਣ ਜੀ।
ਤਾਂ ਉੱਥੇ ਤੱਕ ਤਾਂ ਮਨ ਤਾਂ ਬੋਲਦਾ ਹੀ ਨਹੀਂ ਹੈ, ਮਨ ਨਹੀਂ ਬੋਲ ਸਕਦਾ।
ਠੀਕ ਹੈ, ਮਨ ਵੇਚੈ ਸਤਿਗੁਰ ਕੇ ਪਾਸ ਹੈ ਜੀ।
ਹਾਂਜੀ ਹਾਂ,
ਭੈ ਭਗਤੀ ਭਗਤ ਬਹੁ ਲੋਚਦੇ, ਪ੍ਰਭ ਲੋਚਾਂ ਪੂਰ ਮਿਲਾਏ।
ਜਿਹੜੇ ਭਗਤ ਨੇ ਉਹ ਭੈ ਭਗਤੀ ਨੂੰ ਲੋਚਦੇ ਨੇ। ਭੈ ਭਗਤੀ ਭਗਤ ਬਹੁਤ ਲੋਚਦੇ, ਇਹ ਭੈ ਭਗਤੀ ਹੈ ਇਹ ਅਸਲ 'ਚ ਦੁਨਿਆਵੀ ਭੈ ਦੂਰ ਕਰਦੀ ਹੈ, ਹੁਕਮ ਦੀ ਭੈ 'ਚ ਰੱਖਦੀ ਹੈ। ਦੁਨਿਆਵੀ ਭੈ ਤਾਂ ਕੋਈ ਲੈਣੇ ਨਹੀਂ ਦਿੰਦੀ ਨਾ, ਹੁਕਮ ਦੇ ਭੈ ਦੇ ਵਿੱਚ ਜਿਹੜੀ ਚੱਲਣ ਦੀ ਆਗਿਆ ਦਿੰਦੀ ਹੈ, ਹੁਕਮ ਦੀ ਭੈ ਦੇ ਵਿੱਚ ਆ ਜਾਓ, ਸ਼ੇਰ ਦੀ ਸ਼ਰਨ ਵਿੱਚ ਆ ਜਾਓ, ਬਾਕੀ ਕਿਤੇ ਕੁੱਤਿਆਂ ਦਾ ਕੋਈ ਰੌਲਾ ਨਹੀਂ ਹੈ, ਕਿਸੇ ਤੋਂ ਡਰਨ ਦੀ ਲੋੜ ਨਹੀਂ ਬਾਕੀ।
ਪ੍ਰਭ ਲੋਚਾ ਪੂਰੀ ਮਿਲਾਏ।
ਹਾਂ, ਪ੍ਰਭ ਲੋਚਾ ਪੂਰੀ ਮਿਲਾਏ, ਪ੍ਰਭ ਫਿਰ ਲੋਚ ਪੂਰੀ ਕਰਦਾ, ਮਿਲਾ ਵੀ ਲੈਂਦਾ। ਜਿਹੜੇ ਲੋਚਦੇ ਨੇ ਇਸ ਭਗਤੀ ਨੂੰ, ਜਿਨ੍ਹਾਂ ਦੇ ਅੰਦਰ ਲੋਚਾ ਇਸ ਭਗਤੀ ਦੀ ਬਣ ਜਾਂਦੀ ਹੈ, ਪ੍ਰਭ ਉਹਨਾਂ ਦੀ ਲੋਚਾ ਪੂਰੀ ਵੀ ਕਰਦਾ ਹੈ, ਮਿਲਾ ਵੀ ਲੈਂਦਾ।
ਠੀਕ ਹੈ ਜੀ। ਹਰ ਪ੍ਰਭ ਵੇਪਰਵਾਹ ਹੈ, ਕਿਤ ਖਾਧੈ ਤ੍ਰਿਪਤਾਏ।
ਦੇਖੋ ਨਾ, ਹਰ ਹਰ ਪ੍ਰਭ ਇਕੱਠੇ ਆ ਗਏ ਨਾ, ਜਿਹੜਾ ਹਰ ਹੈ ਉਹੀ ਪ੍ਰਭ ਹੈ, ਉਸ ਨੂੰ
ਹਾਂਜੀ, ਬੇਪਰਵਾਹ ਵੀ ਹੈ।
ਜਿਹੜਾ ਘਟ ਘਟ ਮੈਂ ਹਰ ਵੀ ਪਤਾ ਪ੍ਰਭ ਉਹੀ ਹੈ, ਪ੍ਰਭ ਕੋਈ ਹੋਰ ਨਹੀਂ ਹੈਗਾ। ਆਪਣਾ ਮੂਲ ਹੈ ਹਰ ਹੈ, ਆਪਣਾ ਮੂਲ ਹੈ ਪ੍ਰਭ ਹੈ। ਬੇਪਰਵਾਹ ਹੈ, ਉਹ ਬੇਪਰਵਾਹ ਹੈ। ਜਿੰਨਾ ਮਰਜ਼ੀ ਵਿਰੋਧ ਕੀਤਾ ਹੋਵੇ ਉਹਦਾ ਆਪਾਂ ਨੇ, ਉਹ ਗੁੱਸਾ ਗੁੱਸਾ ਨਹੀਂ ਕਰਦਾ ਹੈਗਾ, ਉਹਨੂੰ ਨਹੀਂ ਗੁੱਸਾ, ਉਹ ਨਿਆਣਿਆਂ ਦਾ ਗੁੱਸਾ ਨਹੀਂ ਕਰਦਾ ਹੁੰਦਾ। ਬੇਪਰਵਾਹ ਹੈ। ਕਿਤ ਖਾਧਾ ਤ੍ਰਿਪਤ ਆਏ, ਉਹਨੂੰ ਪਤਾ ਹੈ ਕੀ ਖਾ ਕੇ ਤ੍ਰਿਪਤ ਹੋਊਗਾ, ਉਹਨੂੰ ਪਤਾ ਸਾਡੇ ਤ੍ਰਿਪਤ ਹੋਣ ਦਾ, ਸਾਨੂੰ ਨਹੀਂ ਪਤਾ ਕੀ ਖਾ ਕੇ ਤ੍ਰਿਪਤ ਹੋਵਾਂਗੇ। ਉਹ ਜਾਣਦਾ ਵੀ ਇਹ ਕਾਹਦੇ ਨਾਲ ਤ੍ਰਿਪਤ ਹੋਊ, ਉਹਨੂੰ ਸਮਝ ਹੈਗੀ ਇਸ ਗੱਲ ਦੀ।
ਠੀਕ ਹੈ ਜੀ। ਸਤਿਗੁਰ ਕੈ ਭਾਣੇ ਜੋ ਚੱਲੈ, ਤ੍ਰਿਪਤਾਸੈ ਹਰ ਗੁਣ ਗਾਏ।
ਹਾਂ, ਉਹ ਸਤਿਗੁਰ ਕੇ ਭਾਣੇ ਜੋ ਚੱਲੇ ਤ੍ਰਿਪਤਾਸੇ ਹਰ ਗੁਣ ਗਾਏ। ਸਤਿਗੁਰ ਦੇ ਭਾਣੇ ਜਿਹੜਾ ਚੱਲਦਾ ਉਹ ਤ੍ਰਿਪਤ ਹੋ ਜਾਂਦਾ, ਉਹਨੂੰ ਕੋਈ ਭੁੱਖ ਨਹੀਂ ਰਹਿੰਦੀ ਮਾਇਆ ਦੀ, ਹਰ ਗੁਣ ਗਾ ਕੇ ਤ੍ਰਿਪਤ ਹੋ ਜਾਂਦਾ, ਉਹਦੇ ਗੁਣ ਗਾਉਣ ਵਾਲੇ ਤ੍ਰਿਪਤ ਹੋ ਜਾਂਦੇ।
ਇੱਥੇ ਦੋਹੇ ਜਗ੍ਹਾ ਪੈਰ ਦਾ ਰਾਰਾ ਇਹਨਾਂ ਤੋਂ ਮਿਸ ਹੋਇਆ ਹੋਇਆ, ਵੈਸੇ ਚਾਹੀਦਾ ਜਿੱਥੇ ਹਰ ਪ੍ਰਭ ਬੇਪਰਵਾਹ ਹੈ, ਕਿਤ ਖਾਧੈ ਤ੍ਰਿਪਤਾਏ, ਸਤਿਗੁਰ ਕੈ ਭਾਣੇ ਜੋ ਚੱਲੈ, ਤ੍ਰਿਪਤਾਸੈ ਹਰ ਗੁਣ ਗਾਏ।
ਆਹੋ, ਤ੍ਰਿਪਤ ਨੂੰ ਇਲਾਰਾ ਕੱਟ ਕੇ ਪੈਰ ਚੋਂ।
ਹਾਂਜੀ, ਇਹ ਇਹ ਛਾਪੇ ਦੀ ਗਲਤੀ ਸੁਧਾਰਨੀ ਚਾਹੀਦੀ ਹੈ ਜੀ। ਧੰਨ ਧੰਨ ਕਲ ਜੁਗੀ ਨਾਨਕਾ, ਜੇ ਚੱਲੇ ਸਤਿਗੁਰ ਭਾਏ।
ਧੰਨ ਧੰਨ ਕਲਯੁਗੀ ਨਾਨਕਾ, ਕਲਯੁਗ ਦੇ ਵਿੱਚੋਂ ਸਾਰੇ ਧੰਨ ਨੇ। ਜੇ ਚੱਲੇ ਸਤਿਗੁਰ ਭਾਏ, ਜਿਹੜਾ ਸਤਿਗੁਰ ਦੇ ਭਾਣੇ ਚੱਲਦਾ ਹੈ ਕਲਯੁਗ ਦੇ ਵਿੱਚ, ਉਹਦਾ ਕਿਆ ਧੰਨ ਹੈ ਉਹ ਤਾਂ। ਕਲਯੁਗ ਚ ਆ ਕੇ ਵੀ ਸਤਿਗੁਰ ਦੇ ਭਾਣੇ ਜੇ ਕੋਈ ਚੱਲੇ, ਕਿਆ ਬਾਤ ਹੈ ਫਿਰ ਉਹਦੀ, ਕਹਿੰਦੇ ਉਹ ਤਾਂ ਧੰਨ ਧੰਨ। ਦਰਗਾਹ 'ਚ ਉਹਦੀ ਧੰਨ ਧੰਨ ਹੁੰਦੀ ਹੈ ਫਿਰ। ਤੇ ਕਲਯੁਗ ਦੇ ਵਿੱਚ ਭਾਣੇ ਚੱਲ ਗਿਆ ਤੂੰ, ਬਹੁਤ ਵੱਡੀ ਗੱਲ ਹੈ। ਕਲਯੁਗ ਦੇ ਵਿੱਚ ਸਤਿਗੁਰ ਦੇ ਭਾਣੇ ਚੱਲਣਾ ਬਹੁਤ ਵੱਡੀ ਗੱਲ ਹੈ।
ਹਾਂਜੀ, ਇਹ ਸਤਿਗੁਰੇ ਪ੍ਰਭ ਹੈ, ਸਤਿਗੁਰੇ ਹਰ ਹੈ ਜੀ।
ਹਾਂਜੀ ਹਾਂਜੀ।